ਜੋ ਭੁਲੇ ਸੋ ਨਿਰਭੈ ਸਤਿਗੁਰਦਾਸ ਮਹਾਰਾਜ ਕੀ ਜੈ ਜੋ ਭੁਲੇ ਸੋ ਨਿਰਭੈ ਸਤਿਗੁਰ ਸਵਾਮੀ ਸਤਿਗੁਰ ਦਾਸ ਮਹਾਰਾਜ ਕੀ ਜੈ ਸਤਿਗੁਰ ਅਰਦਾਸ ਮਹਾਰਾਜ ਜੀ ਅਮਰਦਵਾਨੀ ਪ੍ਰਚਾਰ ਪ੍ਰਸਾਰ ਕੇਂਦਰ ਜੋ ਕਿ ਪਿੰਡ ਡਾੜਾ ਸੰਤ ਗਰੀਬ ਦਾਸ ਜੀ ਪਵਨ ਸੰਤ ਸਕੀਨਾ ਜੀ ਸਮਾਧੀ ਪਿੰਡ ਡਾੜਾ ਵਿਖੇ 5 April 2025 ਨੂੰ ਸੰਤ ਨੰਨਜਨ ਦਾਸ ਮਹਾਰਾਜ ਜੀ ਦੇ ਅਸ਼ੀਰਵਾਦ ਦੇ ਨਾਲ ਉਸ ਸੰਤ ਪ੍ਰਦੀਪਾਸ ਮਹਾਰਾਜ ਜੀ ਨੇ ਡੀਰਾ ਸਚਕਣ ਬੱਲਾਂ ਤੋਂ ਬਰੋਸਾਏ ਹੋਏ ਸੰਤ ਮਹਾਂਪੁਰਖ ਸੰਤ ਸੁੰਦਰ ਦਾਸ ਮਹਾਰਾਜ ਦੇ ਸੰਕਲਪਾਂ ਨੂੰ ਅੱਗੇ ਵਧਾਉਂਦੇ ਹੋਏ ਉਹਨਾਂ ਦੇ ਕਾਰਜਾਂ ਨੂੰ ਅਮਲੀ ਜਾਮਾ ਪਹਿਨਾਉਂਦੇ ਹੋਏ ਇਹ ਜੋ ਕਾਰਜ ਆਰੰਭ ਕੀਤਾ ਸੀਗਾ ਉਸੇ ਹੀ ਲੜੀ ਦੇ ਤਹਿਤ ਅੱਜ 28 ਜੂਨ ਤੋਂ ਲੈ ਕਰਕੇ 30 ਜੂਨ ਤੱਕ ਇਹ ਵਿਦਿਆਤਮਕ ਸਾਧਨਾ ਕੈਂਪ ਜੋ ਕਿ ਜੋਗ ਕੈਂਪ ਦੇ ਨਾਲ ਵੀ ਕੇ ਸਮਰਪਿਤ ਹੈ ਸੋ ਇਹ ਆਰੰਭ ਹੋਇਆ ਹੈ ਇਹ ਤਿੰਨ ਦਿਨਾਂ ਕੈਂਪ ਦੇ ਵਿੱਚ ਸਾਡੇ ਬਹੁਤ ਹੀ ਜੋ ਕਿ ਪਹਿਲਾਂ ਵੀ ਇਸ ਕੈਂਪਾਂ ਦੇ ਵਿੱਚ ਇਹ ਜੋ ਚੌਥਾ ਕੈਂਪ ਹੈ ਪਹਿਲਾਂ ਤਿੰਨ ਕੈਂਪ ਲੱਗ ਚੁੱਕੇ ਹਨ ਇਹ ਤਿੰਨ ਕੈਂਪਾਂ ਦੇ ਵਿੱਚ ਵੀ ਹੀ ਸਾਡੇ ਬਹੁਤ ਹੀ ਸਤਿਕਾਰਯੋਗ ਜੋ ਕਿ ਜੋਗ ਇਨਸਟ੍ਰਕਟਰ ਪਿੰਕੀ ਜੀ ਤੇ ਸੰਜੀਤ ਜੀ ਇਸ ਕੈਂਪ ਦੇ ਵਿੱਚ ਸ਼ਾਮ ਰੋ ਕਰਕੇ ਸਖਿਆਰਤੀਆਂ ਨੂੰ ਯੋਗ ਵਿੱਦਿਆ ਦੇ ਨਾਲ ਸਿਖਾ ਕਰਕੇ ਉਹਨਾਂ ਨੂੰ ਇੱਕ ਅੱਛੇ ਸਖਿਆਰਤੀ ਬਣਾ ਰਹੇ ਹਨ ਸੋ ਐਸੇ ਹੀ ਸੰਦਰਭ ਦੇ ਵਿੱਚ ਇਹ ਕੱਲ ਵੀ ਔਰ ਪਰਸੋਂ ਵੀ ਸਿਖਾਉਣਗੇ ਬੜੀ ਦੂਰੋਂ ਦੂਰੋਂ ਸੰਗਤਾਂ ਚੱਲ ਕਰਕੇ ਆ ਕਰਕੇ ਇੱਕ ਸਖਿਆਰਤੀ ਦੇ ਰੂਪ ਦੇ ਵਿੱਚ ਸਿੱਖ ਕਰਕੇ ਔਰ ਦੂਰ ਦੂਰ ਤੱਕ ਸਤਿਗੁਰਦਾਸ ਮਹਾਰਾਜ ਦੇ ਮਿਸ਼ਨ ਨੂੰ ਪਰਚੰਡ ਜੋਤ ਦੀ ਤਰ੍ਹਾਂ ਇਹ ਲੈ ਕਰਕੇ ਇਹ ਫੈਲਾ ਰਹੇ ਹਨ ਜੋ ਪਿੰਕੀ ਅਤਰੀ ਜਿਹੜਾ ਜੋ ਸਿਖਾਉਣ ਦਾ ਸਿਧਾਂਤ ਹੈ ਬਹੁਤ ਹੀ ਵਧੀਆ ਨੇ ਨੇ ਸੋਹੰਗ ਸ਼ਬਦ ਤੋਂ ਲਿਆ ਹੈ ਸੋਹੰਗ ਸੋਹੰਗ ਉਚਾਰਿਏ ਸੰਧਿਆ ਸਮੇ ਧਿਆਨ ਸੋਹੰਗ ਸੰਘੰਗ ਉਚਾਰਿਏ ਅਮਰਤ ਵੇਲਾ ਗਿਆਨ ਅਮਰਤ ਵੇਲੇ ਜਿਹੜਾ ਜਿੱਥੇ ਸਾਨੂੰ ਗਿਆਨ ਦਾ ਪ੍ਰਕਾਸ਼ ਮਿਲਦਾ ਹੈ ਇਹ ਉੱਥੇ ਹਿਜੋਗ ਦੇ ਨਾਲ ਇੱਕ ਸਰੀਰ ਨੂੰ ਰਿਸਮਸ ਬਣਾਉਣ ਦੇ ਲਈ ਇੱਕ ਸਾਡਾ ਜੋ ਮਨ ਹੈ ਉਹਨੂੰ ਸ੍ਰੇਸ਼ਟ ਇੱਕ ਮਜ਼ਬੂਤ ਮਨ ਨੂੰ ਤਿਆਰ ਕਰਕੇ ਉਸ ਅਧਿਆਤਮਿਕ ਪੱਖ ਤੋਂ ਜਦੋਂ ਅਸੀਂ ਨਾਮ ਸਿਮਰਨ ਆਪਣੇ ਹਿਰਦੇ ਵਿੱਚ ਬਸਾਉਂਦੇ ਹਾਂ ਉਸ ਤੋਂ ਪਹਿਲਾਂ ਜਦੋਂ ਸੋਹੰਗ ਦਾ ਸ਼ਬਦ ਅਸੀਂ ਆਪਣੇ ਮਨ ਦੇ ਵਿੱਚ ਸਾਹ ਕੇ ਉਸ ਦਾ ਜਾਪ ਕਰਦੇ ਹਾਂ ਕਿ ਇੱਕ ਸਾਡਾ ਜਿਹੜਾ ਸਰੀਰ ਦੇ ਵਿੱਚ ਜੇਹੀਆਂ ਤਰੰਗਾਂ ਸਾਡੇ ਅਧਹੀਨ ਸਾਡੇ ਆਲੇ ਦੋਲੇ ਪ੍ਰਕਾਸ਼ਮਾਨ ਹੋ ਜਾਂਦੀਆਂ ਹਨ ਕਿ ਜਦੋਂ ਅਸੀਂ ਸਿਮਰਨ ਕਰਦੇ ਹਾਂ ਕਿ ਜਿਹੜਾ ਸਿਮਰਨ ਸਾਡਾ ਜਿਹੜਾ ਉਹ ਅੰਦਰ تک ਉਹ ਅਕਾਲ ਪੁਰਖ ਨੂੰ ਪ੍ਰਾਪਤੀ ਲਈ ਕਹ੍ਹਾ ਦੇ ਤੇ ਦਸਾਉਂਦਾ ਹੈ ਸੋ ਇਹ ਜੋ ਜੋ ਸਿੱਖਿਆ ਕੈਂਪ ਹੈ ਇਸ ਦੇ ਵਿੱਚ ਬੱਚੇ ਵੀ ਆਏ ਔਰ ਨੋਜ਼ਵਾਨ ਵੀ ਆਏ ਔਰ ਇਸ ਦੇ ਵਿੱਚ ਇਹ ਇਲਾਹਾ ਲੈਂਦੇ ਰਹਿਣਗੇ ਸੋ ਅਸੀਂ ਬਹੁਤ ਹੀ ਧੰਨਵਾਦ ਕਰਦੇ ਆ ਸੰਤਪ੍ਰੀਤ ਦਾ ਸਮਾਹ ਰਾਜੀ ਜਿਨ੍ਹਾਂ ਨੇ ਇਹ ਸਾਡੇ ਮਹਾਨ ਮਹਾਪੁਰਖਾਂ ਦੀ ਸੋਚ ਨੂੰ ਅੱਗੇ ਬਣਾਉਂਦਿਆਂ ਹੋਇਆ ਇਹ ਕਾਰਜ ਆਰੰਭੇ ਉਸ ਦੇ ਨਾਲ ਹੀ ਸਾਡੇ ਇਸ ਕਾਰਜੀਆਂ ਦੇ ਵਿੱਚ ਪ੍ਰੰਧ ਕਮੇਟੀ ਦਾਦਾ ਉਹ ਵੀ ਮੈਂਬਰਸ ਮੌਜੂਦ ਹਨ ਔਰ ਸਾਡੇ ਜੋ ਪੰਬੰਦਕ ਕਮੇਟੀ ਦੇ ਸੰਤ ਹਰੀਦਾ ਜੀ ਉਦਾਸੀਨ ਆਸ਼ਰਮ ਕੋਪੋਟੇਪੁਰ ਕਠਾਰ ਉਥੋਂ ਵੀ ਸਾਡੇ ਦਰਮਿਆਨ ਪ੍ਰਬੰਧਕ ਮੌਜੂਦ ਹਨ ਸਾਡੇ ਸੀਨੀਅਰ ਪ੍ਰਬੰਧਕ ਰਾਸ কুমার ਬਸਰਾ ਸਾਹਿਬ ਜੀ ਸतीश ਕੁਮਾਰ ਜੀ ਸੋਨਦੀ ਸਾਹਿਬ ਜੀ ਤੇ ਪਿੰਡਾੜਾ ਤੋਂ ਵੀ ਸਾਡੇ ਵਿੱਚ ਪ੍ਰਬੰਧਕ ਮੌਜੂਦ ਹਨ ਪਿੰਦਾ ਜੀ ਸੁਨਾਮ ਜੀ ਰਿੰਕੂ ਜੀ ਤੇ ਹੋਰ ਵੀ ਸਾਡੇ ਇਧਰੋਂ ਸਾਡੇ ਬੀਬੀ ਸਮੀ ਜੀ ਵੀ ਇਹ ਸਾਰੇ ਹੀ ਮਿਲ ਕਰਕੇ ਇਸ ਜਿਹੜਾ ਕਾਰਜ ਹੈ ਉਸ ਨੂੰ ਨੇਪਰੇ ਚਾੜਨ ਲਈ ਵੱਧ ਚੜ ਕੇ ਕੋਸ਼ਿਸ਼ ਕਰਦੇ ਹਨ ਮੈਂ ਬੇਨਤੀ ਕਰਦਾ ਹਾਂ ਸਾਰੀਆਂ ਸੰਗਤਾਂ ਦੇ ਸਰਣਾਂ ਦੇ ਵਿੱਚ ਕਿ ਵੱਧ ਤੋਂ ਵੱਧ ਆਕਰ ਕੇ ਇਸ ਸਮਾਗਮ ਦੇ ਵਿੱਚ ਪਹੁੰਚ ਕੇ ਆਪਣੀ ਜ਼ਿੰਦਗੀ ਨੂੰ ਸਫਲਾ ਕਰਨ ਲਈ ਸਿੱਖਿਆਵਾਂ ਲੈਣ ਤੋਂ ਸਿੱਖਿਆਵਾਂ ਲੈ ਕਰਕੇ ਅੱਗੇ ਹੀ ਉਸ ਮਿਸ਼ਨ ਨੂੰ ਫਲਾਉਣ ਦਾ ਯਤਨ ਕਰਨ ਇਹ ਨਹੀਂ ਕਹਿੰਦਾ ਹੋਇਆ ਦਾਸ ਜੈਗੁਰਦੇ ਧੰਨ ਗੁਰਦੇ